ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋਂ। ਤੂੰ ਠਾਕੁਰ ਊਚ ਭਗਵਾਨਾ। ਪਾਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ।
ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਆਪਾਂ ਪਿਛਲੀ ਲੜੀ ਦੇ ਵਿੱਚ ਵਿਚਾਰਿਆ ਸੀ, ਵਿਸ਼ਵੰਭਰਪੁਰ ਨਗਰ ਸਾਲਸ ਰਾਏ ਜੌਹਰੀ ਦੇ ਪਿੰਡ ਦੇ ਵਿੱਚ ਸਤਿਗੁਰੂ ਬਾਹਰ ਟਿਕਾਣਾ ਕੀਤਾ ਹੋਇਆ, ਲਾਲ ਦੀ ਪਰਖ ਹੋ ਰਹੀ ਹੈ। ਨਗਰ ਦੇ ਵਿੱਚੋਂ ਪਰਖ ਕਰਨ ਵਾਲੇ ਇਕਲੌਤੇ ਸ਼ਖਸ ਨੇ ਸਾਲਸ ਰਾਏ ਜੌਹਰੀ ਜੀ। ਅਖੀਰ ਦੇ ਵਿੱਚ ਪਰਖ ਹੋਈ, ਨਜ਼ਰਾਨਾ ਭੇਟ ਦਿੱਤੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਏ। ਸਤਿਗੁਰਾਂ ਨੂੰ ਅਨੇਕਾਂ ਸਵਾਲ ਨੇ, ਮੈਂ ਇਹਨਾਂ ਨੂੰ ਸਵਾਲ ਕਰਾਂਗਾ, ਮੈਂ ਇਹਨਾਂ ਤੋਂ ਪੁੱਛਾਂਗਾ, ਮੇਰੇ ਸੰਸੇ ਨੇ, ਮੇਰੇ ਭਰਮ ਨੇ। ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਸਤਿਗੁਰਾਂ ਨੇ ਉਹਨਾਂ ਨੂੰ ਸ਼ਬਦ ਸੁਣਾਇਆ, ਦਾਰਦ ਤੂੰ ਕਬਹਿ ਨ ਜਾਨਸਰੇ, ਭਖਸ ਸਿਵਾਲ ਵਸਸ ਨਿਰਮਲ ਜਲ ਅੰਮ੍ਰਿਤ ਨਾ ਲਖਸਰੇ। 990 ਅੰਗ ਤੇ ਇਹ ਪਾਵਨ ਸ਼ਬਦ ਹੈ ਮਾਰੂ ਰਾਗ ਦੇ ਅੰਦਰ, ਜੋ ਆਪਾਂ ਵਿਚਾਰ ਕੇ ਆਏ ਹਾਂ।
ਉਹਨਾਂ ਨੂੰ ਬੜੇ ਪ੍ਰੇਮ ਦੇ ਨਾਲ ਸੁਣਾਉਣਾ ਕੀਤਾ। ਸਾਲਸ ਰਾਏ ਜੌਹਰੀ ਨੇ ਪੁੱਛਿਆ ਸੀ, ਮੈਨੂੰ ਉਪਦੇਸ਼ ਦਿਓ ਕਮਲ ਦੇ ਫੁੱਲ ਦੀ, ਅਤੇ ਕਮਲ ਦੇ ਫੁੱਲ ਨੂੰ ਮਾਣਨ ਵਾਲਾ, ਉਹਦਾ ਸੁਹੱਪਣ ਮਾਣਨ ਵਾਲਾ, ਸੁਗੰਧੀ ਮਾਣਨ ਵਾਲਾ ਭੌਰੇ ਦਾ ਜ਼ਿਕਰ ਕੀਤਾ ਹੈ, ਅਤੇ ਜਿਹੜਾ ਉਹਦੀ ਜੜ ਦੇ ਵਿੱਚ ਰਹਿਣ ਵਾਲਾ ਹੈ ਡੱਡੂ, ਉਹਦਾ ਜ਼ਿਕਰ ਕੀਤਾ ਹੈ ਕਿ ਡੱਡੂ ਨੂੰ ਕਮਲ ਦੇ ਨਾਲ, ਕਮਲ ਦੀ ਕੋਈ ਸਾਰ ਨਹੀਂ ਹੈ, ਨਾ ਉਹਦੇ ਸੁਹੱਪਣ ਦੀ, ਨਾ ਉਹਦੀ ਸੁਗੰਧੀ ਦੀ। ਅਤੇ ਭੌਰਾ ਦੂਰੋਂ ਆਉਂਦਾ ਹੈ, ਉਹਦਾ ਸੁਹੱਪਣ ਮਾਣ ਕੇ ਜਾਂਦਾ ਹੈ, ਸੁਗੰਧੀ ਮਾਣ ਕੇ ਜਾਂਦਾ ਹੈ, ਉਹਦਾ ਰਸ ਲੈ ਕੇ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇੱਕ ਡੱਡੂ ਹੈ ਜਿਹੜਾ ਉਹਦੇ ਜੜ ਦੇ ਵਿੱਚ ਹੀ ਬੈਠਾ ਹੈ, ਬਸ ਉਹ ਉਡੀਕ ਕਰਦਾ ਹੈ, ਜਾਲਾ ਲੱਗੇਗਾ, ਜਿਲਵ ਲੱਗੇਗੀ ਤਾਂ ਮੈਂ ਉਹਨੂੰ ਖਾਵਾਂਗਾ। ਹੁਣ ਉਹਦੀ ਫਿਤਰਤ ਹੈ ਇੱਦਾਂ ਦੀ, ਕਮਲ ਦੇ ਫੁੱਲ ਨੇ ਚਿੱਕੜ ਦੇ ਵਿੱਚ ਹੋਣਾ ਹੈ, ਉਸ ਚਿੱਕੜ ਦੇ ਵਿੱਚ ਡੱਡੂ ਦੀ ਆਦਤ ਹੈ, ਉਹਨੇ ਜਾਣਾ ਹੈ। ਪਰ ਇਹ ਸ਼ਬਦ ਜੌਹਰੀ ਨੂੰ ਸੁਣਾ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਕਹਿੰਦੇ ਇਹ ਇਨਸਾਨ ਦੇ ਲਈ ਹੈ। ਕਮਲ ਦੇ ਫੁੱਲ ਸਤਿਗੁਰਾਂ ਦੀ ਬਾਣੀ, ਸੁਗੰਧੀ ਹੈ ਸਤਿਗੁਰਾਂ ਦਾ ਕੀਰਤਨ, ਕਥਾ ਵਿਚਾਰ, ਸਤਿਗੁਰਾਂ ਦੀ ਸੰਗਤ ਤੇ ਸੁਹੱਪਣ ਹੈ। ਇੱਥੇ ਆ ਕੇ ਗਈ ਵੀ ਜੇ ਸੁਹੱਪਣ ਨਹੀਂ ਮਾਣ ਸਕਿਆ, ਸੁਗੰਧੀ ਨਹੀਂ ਲੈ ਸਕਿਆ, ਸਤਿਗੁਰੂ ਕਹਿੰਦੇ ਨੇ ਫਿਰ ਤਾਂ ਤੂੰ ਡੱਡੂ ਦੀ ਨਿਆਈਂ ਹੈ, ਜਿਹੜਾ ਔਗਣੀ ਕਰਦਾ ਰਿਹਾ ਅਤੇ ਲੋਕਾਂ ਦੇ ਔਗਣੀ ਚਿਤਾਰਦਾ ਰਿਹਾ। ਤਾਂ ਇਹ ਸਾਲਸ ਰਾਏ ਜੌਹਰੀ ਨੂੰ ਜਦੋਂ ਸ਼ਬਦ ਸੁਣਾਇਆ, ਬਕਾਇਦਾ ਆਪਾਂ ਤਰਤੀਬ ਦੇ ਨਾਲ ਵਿਚਾਰ ਕੇ ਆਏ ਹਾਂ ਪਿੱਛੇ, ਤਾਂ ਉਹਦਾ ਮਨ ਕੀਤਾ ਹੁਣ ਦੁਬਾਰਾ ਨਿਹਾਲ ਹੋਇਆ। ਤਾਂ ਉਹਨੇ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਲਾਲ ਅਮੋਲ ਆਪਣੋ ਆਤਮ ਪਰਖਿਓ ਨਾਹਿ, ਕਿ ਤੁਸੀਂ ਮੈਨੂੰ ਨਿਹਾਲ ਕੀਤਾ, ਮੈਂ ਪਰਖ ਕਰਦਾ ਰਿਹਾ ਇਸ ਲਾਲ ਦੀ। ਤੁਹਾਡਾ ਇਹ ਪਿਆਰਾ ਮਰਦਾਨਾ ਇੱਕ ਦਫਾ ਨਹੀਂ, ਦੋ ਦਫਾ ਨਹੀਂ, ਤਿੰਨ ਦਫਾ ਨਹੀਂ, ਪੰਜ ਛੇ ਦਫਾ ਇਹ ਮਰਦਾਨਾ ਮੇਰੇ ਘਰ ਦੇ ਵਿੱਚ ਗਿਆ। ਕਦੇ ਮਾਇਆ ਵਾਪਸ ਕਰਨ ਦੇ ਲਈ ਜਾ ਰਹੇ ਹੈ, ਕਦੇ ਇਸ ਲਾਲ ਨੂੰ ਮੋੜਨ ਦੇ ਲਈ ਜਾ ਰਹੇ ਹੈ, ਕਈ ਦਫਾ ਮੇਰੇ ਘਰ ਗਿਆ। ਕਿਸ ਲਾਲ ਦੀ ਗੱਲ ਕਰਦੇ ਹੋ, ਕਿਹਦੀ ਪਰਖ ਕਰਨੀ ਹੈ, ਮੈਂ ਉਹਦੀ ਪਰਖ ਨਾ ਕਰ ਸਕਿਆ। ਅਸਲ ਦੇ ਵਿੱਚ ਤੁਸੀਂ ਪਰਖ ਮੇਰੇ ਆਪਣੇ ਆਪ ਦੀ ਕਰਵਾ ਰਹੇ ਸੀ। ਆਤਮ ਪਰਖਿਓ ਨਾਹਿ, ਆਪਣੀ ਆਤਮਾ ਨੂੰ, ਆਪਣੇ ਆਪ ਨੂੰ ਕਦੇ ਪਰਖਿਆ ਨਹੀਂ ਹੈ। ਨਿਜ ਆਨੰਦ ਭੁਲਾਏ ਕੈ ਪਰਖਿਓ ਕਸ਼ਟ ਕੇ ਮਾਹੇ। ਆਨੰਦ ਭੁਲਾ ਦਿੱਤਾ, ਰੱਬ ਦੀ ਸਕੂਨ ਭੁਲਾ ਦਿੱਤਾ, ਆਪਣੇ ਹਿਸਾਬ ਦੇ ਨਾਲ ਜੋ ਆਨੰਦ ਮੰਨਿਆ, ਸਕੂਨ ਮੰਨਿਆ ਹੈ, ਉਹ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਨਰਕ ਹੈ।
ਜਿਸ ਨੂੰ ਅਸੀਂ ਮੋਹ ਕਹਿੰਦੇ ਹਾਂ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੇ ਬਿਲਮ ਨਾ ਹੋਵੀ, ਮਾਇਆ ਨੂੰ ਮੰਨ ਲਿਆ। ਅਤੇ ਇਸ ਜਿਹੜਾ ਸਰੀਰ ਹੈ, ਨਾਸਵੰਤ ਸਰੀਰ ਹੈ, ਇਹਨੂੰ ਮੰਨ ਲਿਆ। ਪਰਿਵਾਰ ਨੂੰ, ਰਿਸ਼ਤਿਆਂ ਨੂੰ, ਸਭ ਨੂੰ ਅਸੀਂ ਮੰਨ ਲਿਆ। ਅਤੇ ਤੁਸੀਂ ਕਹਿੰਦੇ ਹੋ ਇਹ ਕੁਝ ਵੀ ਨਹੀਂ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਕਿ ਜਿੱਥੇ ਪੰਜ ਅਹਿਮ ਰਿਸ਼ਤੇ ਨੇ, ਨਹੀਂ ਕੰਮ ਆਉਣਗੇ, ਭਾਵੇਂ ਤੇਰੇ ਅਹਿਮ ਰਿਸ਼ਤੇ ਨੇ, ਖੂਨ ਦੇ ਰਿਸ਼ਤੇ ਨੇ, ਲੜਾਈ ਝਗੜਾ ਲੱਖ ਉਹਨਾਂ ਨਾਲ ਹੋ ਜੇ, ਪਰ ਦਿਲੋਂ ਪਿਆਰ ਨਹੀਂ ਜਾਂਦਾ। ਜਹ ਪੰਜ ਰਿਸ਼ਤੇ ਨੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਿ ਉੱਥੇ ਰੱਬ ਦਾ ਨਾਂ ਸਹਾਈ ਹੁੰਦਾ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਸਾਨੂੰ ਸਮਝ ਦੇ ਰਹੇ ਸੀ। ਅਤੇ ਸਾਲਸ ਬੂਝੈ ਕੌਣ ਤੂੰ, ਕਹਾਂ ਤੁਮਾਰਾ ਦੇਸ। ਹੁਣ ਸਾਲਸ ਰਾਏ ਜੌਹਰੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿ ਰਹੇ ਹੈ ਕਿ ਤੁਸੀਂ ਕੌਣ ਹੋ ਅਤੇ ਤੁਹਾਡਾ ਦੇਸ਼ ਕਿਹੜਾ, ਮੰਨ ਲਓ ਤੁਹਾਡਾ ਨਗਰ, ਤੁਹਾਡਾ ਪਿੰਡ ਕਿਹੜਾ ਹੈ, ਜਿਨ੍ਹਾਂ ਦੇ ਕਰਕੇ ਮੈਂ ਨਿਹਾਲ ਹੋਇਆ, ਮੈਂ ਲਾਲਾਂ ਦੇ ਮਾਇਆ ਦੇ ਚੱਕਰਾਂ ਦੇ ਵਿੱਚ ਰਿਹਾ। ਤੇ ਜਿਹਦੇ ਕੋਲ ਇਹ ਮਾਇਆ ਹੈ, ਧਨਵਾਨ ਹੈ, ਰੱਬ ਦੀ ਉਹ 'ਤੇ ਕਿਰਪਾ ਹੁੰਦੀ ਹੈ। ਜਿਹਨੂੰ ਲੋਕ ਸਲਾਮਾਂ ਕਰਦੀ ਹੈ, ਦੁਨੀਆ ਸਲਾਮ ਕਰਦੀ ਹੈ, ਤਾਂ ਉਹ ਧੰਨਤਾ ਦੇ ਯੋਗ ਹੈ ਜਾਂ ਸਭ ਕੁਝ ਖੱਟ ਲਿਆ, ਪਰ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਪਤਾ ਲੱਗਿਆ, ਲੋਕਾਂ ਦੀ ਵਾਹ ਵਾਹ ਇਹ ਸੰਪੂਰਨਤਾ ਨਹੀਂ ਹੈ। ਮਾਇਆ ਆ ਜੇ, ਇਹ ਰੱਬ ਦੀ ਸੰਪੂਰਨਤਾ ਨਹੀਂ ਕਿ ਰੱਬ ਦੀ ਰਹਿਮਤ ਹੋ ਗਈ। ਐ ਸਤਿਗੁਰੂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਦੀਦਾਰੇ ਕਰਕੇ ਇੱਕ ਅੰਦਰ ਚਾਨਣ ਮੁਨਾਰਾ ਹੋਇਆ ਹੈ, ਇਹਦੇ ਕਰਕੇ ਹੁਣ ਮਨ ਦੇ ਵਿੱਚ ਸਵਾਲ ਹੈ, ਲੱਖਾਂ ਹੀ ਸਵਾਲ ਲੈ ਕੇ ਆਇਆ ਸੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ। ਮੈਂ ਆਪਣੇ ਮੁਰਸ਼ਿਦ ਨੂੰ, ਆਪਣੇ ਪੀਰ ਨੂੰ, ਆਪਣੇ ਰਹਿਬਰ ਨੂੰ ਪੁੱਛਾਂਗਾ। ਸਾਰੇ ਸਵਾਲ ਮੇਰੇ ਖਤਮ ਨੇ ਅਤੇ ਇੱਕੋ ਹੀ ਬਚਨ ਹੈ, ਸਤਿਗੁਰੂ, ਤੁਹਾਡਾ ਨਾਂ ਕੀ ਹੈ ਅਤੇ ਤੁਹਾਡਾ ਦੇਸ਼ ਕਿਹੜਾ ਹੈ? ਤੁਸੀਂ ਆਏ ਕਿੱਥੇ ਹੋ? ਕਹਾਂ ਜਾਓਗੇ ਸੰਤ ਜੀ, ਕੌਣ ਆਪਕੋ ਭੇਸ? ਹੁਣ ਇਹ ਜੌਹਰੀ ਪੁੱਛ ਰਹੇ ਆ। ਹੁਣ ਜਿਹਦੇ ਸਤਿਗੁਰਾਂ ਨੇ ਇਹਨੂੰ ਨਿਹਾਲ ਕਰ ਦਿੱਤਾ ਮਰਦਾਨੇ ਦੇ ਜਰੀਏ, ਨਿਹਾਲ ਇਤਨਾ ਹੋ ਗਿਆ, ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ, ਤਰਲੇ ਹੀ ਤਰਲੇ ਕਰ ਰਹੇ ਹੈ। ਸਵਾਲ ਇਹਦੇ ਜਿਹੜੇ ਨੇ ਆਪਣੇ, ਉਹ ਸਾਰੇ ਖਤਮ ਹੋ ਗਏ ਨੇ। ਹੁਣ ਤਾਂ ਲਾਜ਼ਮੀ ਹੈ, ਜੀਹਤੇ ਮਨ ਸਾਡਾ ਮੰਨ ਲਓ ਮੁਹੱਬਤ ਬਣ ਜੇ, ਜਿਹਦੇ ਮੁਹੱਬਤ ਪੈ ਜੇ, ਪ੍ਰੇਮ ਬਣ ਜੇ, ਤਾਂ ਫਿਰ ਲਾਜ਼ਮੀ ਹੈ, ਤੁਸੀਂ ਕੌਣ ਹੋ, ਤੁਸੀਂ ਕਿੱਥੇ ਜਾਣਾ ਹੈ, ਤੁਹਾਡਾ ਟਿਕਾਣਾ ਕੀ ਹੈ?
ਤਾਂ ਫਿਰ ਉਹ ਸਵਾਲ ਤਾਂ ਹੋਣੇ ਸੀ। ਤਾਂ ਹੁਣ ਸੁਭਾਵਿਕ ਹੀ ਇਹ ਸਵਾਲ ਕੀਤੇ ਨੇ ਇਸ ਨੇ, ਸਾਲਸ ਰਾਏ ਜੌਹਰੀ ਨੇ, ਕਿ ਤੁਸੀਂ ਕੌਣ ਹੋ, ਮਤਲਬ ਤੁਹਾਡਾ ਨਾਂ ਕੀ ਹੈ, ਤੁਹਾਡਾ ਦੇਸ਼ ਕਿਹੜਾ ਹੈ ਅਤੇ ਤੁਸੀਂ ਜਾਓਗੇ ਕਿੱਥੇ? ਜਿਹੜਾ ਤੁਸੀਂ ਪਹਿਰਾਵਾ ਪਹਿਨੇ ਹੈ, ਤਾਂ ਤੁਹਾਡਾ ਕਹਿਣ ਦਾ ਭਾਵ ਕਿ ਤੁਹਾਡਾ ਧਰਮ ਕਿਹੜਾ ਹੈ? ਤਾਂ ਇਹ ਸਵਾਲ ਕੀਤੇ ਸਾਲਸ ਰਾਏ ਜੌਹਰੀ ਨੇ। ਚੌਪਈ ਖਟ ਦਰਸ਼ਨ ਮੈਂ ਸਭ ਹੀ ਦੇਖਾ। ਹੁਣ ਖਟ ਕਹਿੰਦੇ ਨੇ ਛੇ। ਹੁਣ ਉਹ ਕਹਿੰਦੇ ਨੇ ਜਿਤਨੇ ਵੀ ਮੈਂ ਗ੍ਰੰਥ ਪੜ੍ਹੇ ਨੇ, ਮਤਲਬ ਛੇ ਸ਼ਾਸਤਰ ਨੇ ਇਹਨਾਂ ਦੇ, ਚਾਰ ਵੇਦ ਨੇ, 108 ਉਪਨਿਸ਼ਦਾਂ ਨੇ, ਤਾਂ ਇਹ ਚਾਰ ਇਹਨੇ ਛੇ ਸ਼ਾਸਤਰ ਪੜ੍ਹੇ ਨੇ। ਉਹ ਕਹਿਣ ਲੱਗਾ ਕਿ ਇਹ ਵੇਦ ਸ਼ਾਸਤਰ ਜਿਹੜੇ ਮੈਂ ਸੁਣੇ ਨੇ, ਜਿੱਥੇ ਤੱਕ ਮੈਂ ਪੜ੍ਹੇ ਨੇ, ਤਾਂ ਜਿੱਦਾਂ ਤੁਹਾਨੂੰ ਵੇਖ ਕੇ ਨਿਹਾਲਤਾ ਆਈ ਹੈ, ਤੁਹਾਡੇ ਵੇਖ ਕੇ ਮੇਰੇ ਅੰਦਰ ਇੱਕ ਚਾਅ ਪੈਦਾ ਹੋਇਆ ਹੈ, ਤਾਂ ਉਹ ਕਿਸੇ ਗ੍ਰੰਥ ਦੇ ਵਿੱਚ ਮੈਨੂੰ ਨਹੀਂ ਮਿਲਿਆ। ਜਿਹੜੇ ਅਲਫਾਜ਼ ਤੁਹਾਡੇ ਤੋਂ ਸੁਣੇ ਨੇ, ਤਾਂ ਉਹ ਅਲਫਾਜ਼ ਮੈਂ ਸੁਣੇ ਨਹੀਂ ਅਤੇ ਨਾ ਕਿਤੇ ਮੈਂ ਪੜ੍ਹੇ। ਕਿ ਐ ਗੁਰ, ਐ ਪੀਰ ਰਹਿਬਰ ਮੁਰਸ਼ਿਦ ਜੀ, ਮੈਨੂੰ ਦੱਸਣਾ ਕਰੋ ਕਿ ਪਾਇਓ ਜਾਏ ਨਾ ਤੁਮਰੋ ਭੇਖਾ। ਮੈਂ ਚਾਹੁੰਦਾ ਕਿ ਜਿਹੜਾ ਤੁਹਾਡਾ ਭੇਖ, ਕਹਿੰਦੇ ਨੇ ਧਰਮ, ਜਿਹੜਾ ਤੁਹਾਡਾ ਧਰਮ ਹੈ, ਮੈਂ ਉਸ ਧਰਮ ਦੇ ਮੁਤਾਬਕ ਚੱਲਣਾ ਹੈ। ਤੁਸੀਂ ਇਸਲਾਮ ਧਰਮ ਨੂੰ ਮੰਨਦੇ ਹੋ, ਮੈਂ ਉਹ ਮੰਨਾਂਗਾ। ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਮੈਂ ਉਹ ਮੰਨਾਂਗਾ। ਜਿਹੜਾ ਵੀ ਤੁਹਾਡਾ ਧਰਮ ਹੈ, ਸਾਲਸ ਰਾਏ ਜੌਹਰੀ ਕਹਿੰਦਾ, ਮੈਂ ਉਹ ਮੰਨਾਂਗਾ, ਕਿਉਂਕਿ ਤੁਹਾਡੇ ਰੂਹੇ ਕਦਮਾਂ ਤੇ ਚੱਲਾਂਗਾ। ਜੋ ਤੁਸੀਂ ਕਹੋਗੇ, ਮੈਂ ਉਹ ਮੰਨਾਂਗਾ, ਪਰ ਮੈਨੂੰ ਪਤਾ ਲੱਗੇ ਕਿ ਤੁਹਾਡਾ ਧਰਮ ਕੀ ਹੈ ਅਤੇ ਤੁਹਾਡਾ ਨਾਂ ਕੀ ਹੈ, ਤੁਸੀਂ ਜਾ ਕਿੱਥੇ ਰਹੇ ਹੋ। ਅਤੇ ਸ੍ਰੀ ਗੁਰ ਸੁਨ ਕੈ ਗਿਰਾ ਉਚਾਰੀ। ਹੁਣ ਸਾਲਸ ਰਾਏ ਜੌਹਰੀ ਦੇ ਸਵਾਲ ਸੁਣ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੁਬਾਰਕ ਰਸਨਾ ਤੋਂ ਸਾਲਸ ਰਾਏ ਜੌਹਰੀ ਨੂੰ ਕਹਿੰਦੇ ਨੇ, ਨਾਮ ਜਾਨ ਨਾਨਕ ਨਿਰੰਕਾਰੀ। ਕਹਿੰਦੇ ਸਾਡਾ ਨਾਂ ਨਾਨਕ ਹੈ, ਕੋਈ ਨਿਰੰਕਾਰੀ ਕਹਿ ਦਿੰਦਾ ਹੈ, ਕੋਈ ਨਾਨਕ ਕਹਿੰਦਾ ਹੈ, ਅਤੇ ਪਿਆਰ ਦੇ ਨਾਲ ਜਿੱਥੇ ਜਾਈਦਾ ਹੈ, ਨਾਨਕ ਕਹਿੰਦੇ। ਤਾਂ ਜਦੋਂ ਦੁਨੀਆ ਤੇ ਵਿਚਰਦੇ ਆ ਤਾਂ ਕੋਈ ਨਿਰੰਕਾਰੀ ਕਹਿੰਦਾ ਹੈ, ਕਿਉਂਕਿ ਸਾਡਾ ਧਰਮ ਨਹੀਂ ਹੈ ਕੋਈ, ਇਹਦੇ ਕਰਕੇ ਅਸੀਂ ਨਿਰੰਕਾਰੀ ਹਾਂ, ਸਾਰਿਆਂ ਤੋਂ ਨਿਰਲੇਪ ਹਾਂ। ਇਹ ਵੀ ਨਹੀਂ ਕਿ ਅਸੀਂ ਕਿਸੇ ਧਰਮ ਨੂੰ ਮੰਨਦੇ ਨਹੀਂ, ਸਾਰੇ ਧਰਮਾਂ ਦਾ ਅਸੀਂ ਅਦਬ ਸਤਿਕਾਰ ਕਰਦੇ ਹਾਂ, ਕਿਸੇ ਦੀ ਨਿਰਾਦਰੀ ਵੀ ਨਹੀਂ ਕਰਦੇ। ਕਹਿੰਦੇ ਮੇਰਾ ਨਾਂ ਨਾਨਕ ਹੈ, ਦੇਸ ਹਮਾਰਾ ਏਕੰਕਾਰਾ।
ਜਿੱਥੇ ਜਾ ਕੇ ਬਹਿ ਗਏ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸਾਡਾ ਉਹੀ ਦੇਸ਼ ਹੈ। ਹੁਣ ਸਾਡਾ ਉਤਾਰਾ ਹੋ ਜੇ ਮੰਦਰ ਦੇ ਵਿੱਚ, ਸਾਡਾ ਹੀ ਹੈ। ਸਾਡਾ ਉਤਾਰਾ ਹੋ ਜੇ ਮਸੀਤ ਦੇ ਵਿੱਚ, ਸਾਡਾ ਹੀ ਹੈ। ਜਾਂ ਕਿਸੇ ਹੋਰ ਧਾਰਮਿਕ ਟਿਕਾਣੇ ਤੇ ਹੋ ਜੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸਾਡਾ ਹੀ ਹੈ। ਏਕੰਕਾਰਾ ਕਹਿੰਦੇ ਨੇ ਜਿਹੜਾ ਇੱਕ ਪਸਰਿਆ ਹੋਇਆ ਸਾਰੇ ਪਾਸੇ। ਬਸ ਅਸੀਂ ਇੱਕ ਨੂੰ ਤੱਕਦੇ ਹਾਂ, ਇੱਕ ਦੀ ਰਜ਼ਾ ਦੇ ਵਿੱਚ ਚੱਲਦੇ ਹਾਂ ਅਤੇ ਜਿੱਥੇ ਤੱਕ ਸਾਡੇ ਪਬਲਿਕ ਦੇ ਨਾਲ, ਸੰਗਤ ਦੇ ਨਾਲ, ਲੋਕਾਂ ਦੇ ਨਾਲ ਬਚਨ ਵਿਲਾਸ ਹੁੰਦੇ ਨੇ, ਇਹੀ ਹੁੰਦੇ ਨੇ ਕਿ ਸਾਡਾ ਦੇਸ਼ ਇੱਕੋ ਹੀ ਹੈ, ਸਾਡਾ ਮਨੋਰਥ ਇੱਕੋ ਹੀ ਹੈ, ਉਹ ਹੈ ਏਕੰਕਾਰਾ, ਉਹ ਹੈ ਇੱਕ ਰੱਬ ਪਰਮਾਤਮਾ ਜੀ, ਸਭ ਨੂੰ ਪੈਦਾ ਕਰਨ ਵਾਲਾ। ਅਤੇ ਅੱਗੇ ਤਨ ਮੈਂ ਭੇਖ ਤਿਸੀ ਕੋ ਧਾਰਾ, ਜਿਹੜਾ ਉਹ ਏਕੰਕਾਰ ਹੈ, ਉਸੇ ਨੂੰ ਅਸੀਂ ਨੇ ਆਪਣੇ ਤਨ ਦੇ ਵਿੱਚ ਧਾਰਿਆ ਹੋਇਆ ਹੈ। ਅਸੀਂ ਕਿਸੇ ਦਾ ਧਰਮ ਨਹੀਂ ਪੁੱਛਦੇ ਕਿ ਤੁਹਾਡਾ ਧਰਮ ਕੀ ਹੈ, ਕਿ ਅਸੀਂ ਕਿਸੇ ਦੀ ਜਾਤ ਪਾਤ ਨਹੀਂ ਪੁੱਛਦੇ। ਜਿਹੜਾ ਸਾਡੇ ਕੋਲ ਆ ਗਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਅਸੀਂ ਉਹਨੂੰ ਗਲਵੱਕੜੀ ਦਿੱਤੀ ਹੈ, ਗਲਵੱਕੜੀ ਦੇ ਵਿੱਚ ਆਉਣਾ ਨਹੀਂ ਆਉਣਾ ਅਗਲੇ ਦੀ ਮਰਜ਼ੀ ਹੈ। ਇਸਲਾਮ ਧਰਮ ਵਾਲਾ ਆ ਗਿਆ, ਸਤਿਗੁਰੂ ਕਹਿੰਦੇ ਸਾਨੂੰ ਉਹ ਵੀ ਕਬੂਲ ਹੈ। ਹਿੰਦੂ ਧਰਮ ਦਾ ਆ ਗਿਆ, ਸਾਨੂੰ ਕਹਿੰਦੇ ਉਹ ਵੀ ਕਬੂਲ ਹੈ। ਜਿਹੜਾ ਮਰਜ਼ੀ ਆ ਗਿਆ, ਸਤਿਗੁਰੂ ਕਹਿੰਦੇ ਅਸੀਂ ਹਰ ਇੱਕ ਨੂੰ ਕਬੂਲ ਕਰ ਰਹੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਅਸੀਂ ਏਕੰਕਾਰ ਦੇ ਨਾਲ ਜੁੜੇ ਹਾਂ, ਜਿਹੜਾ ਇੱਕ ਦਾ ਪਸਾਰਾ ਹੈ ਅਤੇ ਇੱਕ ਪੈਦਾ ਕਰਦਾ, ਇੱਕ ਪ੍ਰਤਿਪਾਲਣਾ ਕਰਦਾ, ਇੱਕੋ ਹੀ ਲੇਤਾ ਕਰਦਾ, ਅਸੀਂ ਉਹਨੂੰ ਮੰਨਦੇ ਹਾਂ, ਉਹਦੇ ਧਾਰਨੀ ਹਾਂ, ਸਾਡਾ ਕੋਈ ਭੇਖ ਨਹੀਂ ਵੱਖਰਾ। ਸੁਨ ਕਰ ਸਾਲਸ ਇਹ ਬਿਧ ਬਾਨੀ। ਹੁਣ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਇਹ ਬਾਣੀ ਸੁਣੀ ਹੈ, ਉਹਨੇ ਅਲਫਾਜ਼ ਸੁਣੇ ਨੇ ਸਤਿਗੁਰਾਂ ਦੇ, ਸਾਲਸ ਰਾਏ ਨੇ ਫਿਰ ਸਵਾਲ ਕੀਤਾ। ਸਾਲਸ ਰਾਏ ਅੱਗੋਂ ਫਿਰ ਬੋਲਿਆ ਹੈ, ਸਰਣ ਗਹਿਨ ਕੀ ਮਤ ਠਹਿਰਾਨੀ। ਸਤਿਗੁਰਾਂ ਨੂੰ ਕਹਿੰਦਾ, ਜੇ ਤੁਸੀਂ ਮੇਰੇ ਤੇ ਰਹਿਮਤ ਕਰੋ, ਤੁਹਾਡੇ ਇਹ ਪਿਆਰੇ ਨੇ, ਨਾ ਮੈਂ ਤੁਹਾਡਾ ਨਾਂ ਜਾਣਦਾ, ਕਿਉਂਕਿ ਤੁਸੀਂ ਹੁਣ ਨਿਰੰਕਾਰ ਨਾਨਕ ਦੱਸਿਆ, ਤੁਸੀਂ ਕਿੱਥੇ ਜਾਣਾ ਹੈ, ਹਜੇ ਇਹ ਵੀ ਸਵਾਲ ਹੈ, ਕਿੱਥੋਂ ਆਏ ਹੋ ਇਹ ਵੀ ਸਵਾਲ ਹਜੇ ਹੈ ਜੋ ਤੁਸੀਂ ਜਵਾਬ ਦੇਣਾ ਹੈ, ਅਤੇ ਤੁਹਾਡਾ ਥਾਂ ਟਿਕਾਣਾ ਕੀ ਹੈ ਇਹ ਵੀ ਹਜੇ ਤੁਸੀਂ ਜਵਾਬ ਦੇਣਾ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਮਨ ਦੇ ਅੰਦਰ ਇੱਕ ਸਵਾਲ ਹੈ ਕਿ ਜਿਵੇਂ ਇਹ ਪਿਆਰੇ ਤੁਹਾਡੇ ਨਾਲ ਰਹਿੰਦੇ ਨੇ, ਮੈਂ ਕੁਝ ਘੰਟਿਆਂ ਤੋਂ ਇਸ ਨੂੰ ਮਿਲਦਾ ਤੁਹਾਡੇ ਪਿਆਰੇ ਤੋਂ, ਹੁਣ ਤੁਹਾਡੇ ਕੋਲ ਕੁਝ ਮਿੰਟ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਅੰਤਰ ਆਤਮਾ ਤੱਕ ਮੇਰਾ ਦਿਲ ਕਰਦਾ ਕਿ ਮੈਂ ਤੁਹਾਡੇ ਚਰਨਾਂ ਦੇ ਵਿੱਚ ਰਹਿ ਕੇ ਤੁਹਾਡੀ ਖਿਦਮਤ ਕਰਾਂ।
ਤੁਹਾਡੀ ਸੇਵਾ ਕਰਾਂ, ਤੁਹਾਡੀ ਵੀ ਕਰਾਂ, ਅਤੇ ਜਿਹੜਾ ਪਿਆਰਾ ਤੁਹਾਡੇ ਨਾਲ ਰਬਾਬ ਵਜਾਉਂਦਾ ਹੈ, ਤੁਸੀਂ ਉਹਨੂੰ ਕਹਿੰਦੇ ਹੋ, ਚੱਲ ਮਰਦਾਨਿਆ ਵਜਾ ਰਬਾਬ, ਕਰੀਏ ਕਾਈ ਸਿਫਤ ਕਰਤਾਰ ਦੀ, ਤਾਂ ਉਹ ਮਰਦਾਨੇ ਦੀ ਰਬਾਬ ਵੀ ਮੋਹੰਦੀ ਹੈ, ਮਰਦਾਨਾ ਵੀ ਮੋਹੰਦਾ ਹੈ। ਉਹਦੀ ਵੀ ਖਿਦਮਤ ਕਰਾਂ, ਤੁਹਾਡੀ ਖਿਦਮਤ ਕਰਨ ਵਾਲਾ ਜਿਹੜਾ ਬਾਲਾ ਜੀ, ਤਾਂ ਉਹਦੀ ਵੀ ਮੈਂ ਖਿਦਮਤ ਕਰਾਂ ਅਤੇ ਉਹ ਵੀ ਸ਼ਿੱਦਤ ਦੇ ਨਾਲ ਕਰਾਂ। ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਡੀ ਸ਼ਰਨ ਦੇ ਵਿੱਚ ਰਹਿ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਜਿਵੇਂ ਇਹਨਾਂ ਨੂੰ ਰੱਖਿਆ, ਮੇਰਾ ਵੀ ਦਿਲ ਕਰਦਾ ਕਿ ਮੈਂ ਤੁਹਾਡੇ ਚਰਨਾਂ ਦੇ ਵਿੱਚ ਰਵਾਂ। ਅਤੇ ਜੇ ਤੁਮ ਏਕੰਕਾਰਾ ਬਿਲੋਕਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਹਾਡਾ ਸਵਾਲ ਸੀ, ਅਸੀਂ ਪਹਿਲਾਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗੇ। ਤੁਸੀਂ ਸਵਾਲ ਹੋਰ ਕੀਤਾ ਤਾਂ ਇਹਦਾ ਵੀ ਜਵਾਬ ਦੇਵਾਂਗੇ। ਪਹਿਲਾਂ ਤੁਸੀਂ ਏਕੰਕਾਰ ਕੇ ਭੇਖ ਤੁਹਾਡਾ ਕੀ ਹੈ? ਸਾਡਾ ਭੇਖ ਇਹ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇ ਏਕੰਕਾਰ ਹੈ, ਮੰਨ ਲਓ ਪ੍ਰਮਾਤਮਾ ਜੀ ਹੈ। ਹੁਣ ਪਰਮਾਤਮਾ ਦੇ ਮੁਤਾਬਕ ਆਏ ਨੇ ਜਿਹੜੇ ਇੱਕੋ ਗੱਲ ਕਰਦੇ ਨੇ, ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਬਾਬਾ ਫਰੀਦ ਜੀ ਦੇ ਅਤੇ ਇਹਨਾਂ ਦੇ ਜਿਹੜੇ ਇਸਲਾਮ ਧਰਮ ਦੇ ਹੋਏ ਨੇ ਬਾਨੀ ਮੁਹੰਮਦ ਸਾਹਿਬ, ਉਹਨੇ ਅੱਲਾ ਨੂੰ ਇਤਨਾ ਰਿਝਾਇਆ, ਖੁਦਾ ਦਾ ਇਤਨਾ ਖੁਦਾ ਖੁਦਾ ਕਰਦੇ, ਅੱਲਾ ਅੱਲਾ ਕਰਦੇ ਸੀ, ਅੱਲਾ ਦੇ ਵਿੱਚ ਇੱਕ ਮਿੱਕ ਹੋ ਗਏ ਸੀ। ਤਾਂ ਬਾਅਦ ਦੇ ਵਿੱਚ ਧਰਮ ਦੇ ਵਿੱਚ ਤਰੁੱਟੀਆਂ ਆਈਆਂ, ਧਰਮ ਦੇ ਵਿੱਚ ਨਹੀਂ ਆਈਆਂ, ਉਹਨਾਂ ਨੂੰ ਮੰਨਣ ਵਾਲਿਆਂ ਦੇ ਵਿੱਚ ਆਈਆਂ ਨੇ। ਇਹ ਹਿੰਦੂ ਧਰਮ ਦੇ ਵਿੱਚ ਨੇ, ਜਿਨ੍ਹਾਂ ਦੇ ਸਾਡੇ ਜਿਸ ਤਰ੍ਹਾਂ ਗੁਰਬਾਣੀ ਦੇ ਅੰਦਰ ਭਗਤ ਸਾਹਿਬਾਨ ਨੇ, ਭਗਤ ਸ਼੍ਰੋਮਣੀ ਭਗਤ ਕਿਹਾ ਜਾਂਦਾ ਕਬੀਰ ਜੀ ਨੂੰ, ਉਹਨਾਂ ਦੇ ਗੁਰੂ ਕਹਿ ਲਈਏ, ਉਹਨਾਂ ਦੇ ਮੁਰਸ਼ਿਦ ਕਹਿ ਲਈਏ, ਉਹ ਨੇ ਪਰਮਾਨੰਦ ਜੀ। ਇਸਲਾਮ ਧਰਮ ਦੇ, ਵਾਹਿਗੁਰੂ ਹਿੰਦੂ ਧਰਮ ਦੇ ਵਿੱਚ ਸਿਰਮੌਰ ਨੇ। ਉਹ ਰੱਬ ਦੇ ਵਿੱਚ, ਪਰਮਾਤਮਾ ਦੇ ਵਿੱਚ ਇਤਨੇ ਇੱਕ ਮਿੱਕ ਹੋਏ ਨੇ, ਉਹਨਾਂ ਦੀ ਬਾਣੀ ਤੋਂ ਭਗਤ ਪੈਦਾ ਹੋਏ ਨੇ। ਉਹਨਾਂ ਦੇ ਇਤਨਾ ਉਹਨਾਂ ਨੇ ਗੁਰੂ ਧਾਰੇ ਆ, ਇਤਨੀ ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋਏ ਨੇ ਜਿਹੜੇ ਜਿਨ੍ਹਾਂ ਨੇ ਬਾਣੀ ਉਚਾਰੀ ਹੈ। ਕਾਫੀ ਨੇ ਭਗਤ। ਮੰਨ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨੂੰ ਸਮਝਾ ਰਹੇ ਨੇ ਕਿ ਭੇਖ ਜਿਹੜਾ ਨਾ ਉਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਮੈਨੂੰ ਸਵਾਲ ਕੀਤਾ, ਤੁਹਾਡਾ ਭੇਖ ਕੀ ਹੈ, ਤਾਂ ਮੈਂ ਇਤਨੀ ਦੂਰੋਂ ਤੁਹਾਡੇ ਕੋਲ ਚੱਲ ਕੇ ਆਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜੇ ਹੁਣ ਤੱਕ ਭੇਖ ਦੀ ਗੱਲ ਕਰਦੇ, ਅਸੀਂ ਇੱਕ ਕਦਮ ਨਹੀਂ ਅੱਗੇ ਚੱਲਣਾ ਸੀ।
ਅਸੀਂ ਗੱਲ ਕਰਨੀ ਹੈ ਸਰਬ ਸਾਂਝੀਵਾਲਤਾ ਦੀ। ਜਿਹਦੇ ਅੰਦਰ ਮੁਹੱਬਤ ਹੈ, ਜਿਹਦੇ ਅੰਦਰ ਪਿਆਰ ਹੈ, ਤਾਂ ਉਹ ਸਾਰਿਆਂ ਨੂੰ ਕਬੂਲ ਕਰੇਗਾ। ਕਬੂਲ ਦਾ ਭਾਵ ਮੰਨਣਾ, ਨਹੀਂ ਮੰਨਣਾ ਤੇਰੀ ਮਰਜ਼ੀ ਹੈ। ਕਿਸੇ ਧਰਮ ਨੂੰ ਕਰਕੇ ਕਿਸੇ ਤੇ ਜ਼ਬਰਦਸਤੀ ਨਹੀਂ ਕੀਤੀ ਜਾ ਸਕਦੀ। ਮੰਨਣਾ, ਨਾ ਮੰਨਣਾ, ਉਹ ਤੁਹਾਡੀ ਮਰਜ਼ੀ ਹੈ। ਪਰ ਇਹ ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੇਰੇ ਖਿਆਲ ਤੱਕ ਤੁਹਾਡਾ ਸਵਾਲ ਗਲਤ ਹੈ ਕਿ ਸਾਡਾ ਭੇਖ ਇਹ ਤਾਂ ਹੋਣਾ ਹੀ ਨਹੀਂ ਚਾਹੀਦਾ। ਰੱਬ ਦੇ ਪਿਆਰੇ ਦੇ ਕੋਲ ਇਹ ਸਵਾਲ ਨਹੀਂ ਹੋਣਾ ਚਾਹੀਦਾ ਕਿ ਤੁਹਾਡਾ ਭੇਖ ਕੀ ਹੈ, ਤੁਹਾਡਾ ਧਰਮ ਕੀ ਹੈ। ਉਹਦਾ ਧਰਮ ਤਾਂ ਉਹਦੀ ਜ਼ਿੰਦਗੀ ਤੋਂ ਲਚਕੇਗਾ ਨਾ, ਉਹਦੀ ਰਸਨਾ ਤੋਂ ਲਚਕੇਗਾ ਧਰਮ ਤਾਂ, ਕਿਉਂਕਿ ਸਰਬ ਸਾਂਝੀਵਾਲਤਾ ਦੀ ਉਹਨੇ ਗੱਲ ਕਰਨੀ ਹੈ, ਨਿਮਰਤਾ ਦਾ ਉਹ ਪੁੰਜ ਹੋਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਫਿਰ ਵੀ ਜੇ ਸਵਾਲ ਮਨ ਦੇ ਵਿੱਚ ਆਉਂਦਾ ਹੈ ਨਾ, ਤਾਂ ਫਿਰ ਹਜੇ ਤੁਸੀਂ ਰੱਬ ਦੀ ਗੱਲ ਕਰਦੇ ਹੋ, ਰੱਬ ਤੋਂ ਕੋਹਾਂ ਦੂਰ ਹੋ। ਧਰਮ ਦੀ ਗੱਲ ਕਰਦੇ ਹੋ, ਧਰਮ ਤੋਂ ਕੋਹਾਂ ਦੂਰ ਹੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਨੂੰ ਮੰਨਣ ਵਾਲੇ, ਉਹਨਾਂ ਨੇ ਰੱਬ ਦੇ ਵਿੱਚ ਇੱਕਮਿਕਤਾ ਹੋਈ ਉਹਨਾਂ ਦੀ, ਰੱਬ ਦੀ ਰਜ਼ਾ ਦੇ ਵਿੱਚ ਚੱਲੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਰੱਬ ਨੂੰ ਬਿਲੋਕਾ ਵੇਖਣਾ ਹੈ ਨਾ, ਮੁਝ ਦਿਖਾਏ ਕਰੋ ਅਸ਼ੋਕਾ, ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਤੇ ਰਹਿਮਤ ਕਰੋ, ਰੱਬ ਨੂੰ ਮੈਂ ਵੇਖਣਾ ਚਾਹੁੰਦਾ। ਸਾਲਸ ਰਾਏ ਜੌਹਰੀ ਕਹਿੰਦਾ ਕਿ ਸਤਿਗੁਰੂ ਜੀ, ਹੁਣ ਤੱਕ ਬੜੇ ਧਰਮੀ ਮਿਲੇ ਨੇ, ਬੜੇ ਮੰਦਰ ਵੀ ਗਿਆ, ਮਸੀਤਾਂ ਦੇ ਵਿੱਚ ਵੀ ਸੇਵਾ ਕਰੀਦੀ ਹੈ, ਬੜੀ ਸੇਵਾ ਕਰੀਦੀ ਹੈ, ਬੜੇ ਪਿਆਰੇ ਮਿਲਦੇ ਨੇ ਰੱਬ ਦੇ ਮੁਤਾਬਕ ਚੱਲਣ ਵਾਲੇ, ਪਰ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਇੱਕ ਅੰਦਰ ਉਹ ਚਿੰਗਿਆਰੀ ਪੈਦਾ ਹੋਈ ਹੈ ਕਿ ਰੱਬ ਏਦਾਂ ਲੱਗਦਾ ਹੈ ਕਿ ਤੁਹਾਡੇ ਅਲਫਾਜ਼ਾਂ ਦੇ ਵਿੱਚ ਹੀ ਰੱਬ ਹੈ। ਤੁਹਾਡੇ ਦੀਦਾਰੇ ਕਰਕੇ ਮਨ ਦੇ ਵਿੱਚ ਇੱਕ ਚਾਅ ਪੈਦਾ ਹੋ ਗਿਆ, ਕਿਰਪਾ ਕਰੋ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਜਿਹੜਾ ਆਪਾਂ ਸ਼ਬਦ ਵਿਚਾਰ ਕੇ ਆਏ ਹਾਂ, ਉਹਨੂੰ ਕਿਹਾ ਸੀ ਨਾ ਸਾਲਸ ਰਾਏ ਜੌਹਰੀ ਨੂੰ, ਇੱਕ ਪਖੰਡੀ ਨਾਮ ਨ ਰਾਚੈ, ਇੱਕ ਹਰ ਹਰ ਚਰਣੀਏ, ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪਦੇ। ਪੂਰਬ ਲਿਖਿਆ, ਪੂਰਬ ਕਹਿੰਦੇ ਨੇ ਪਿਛਲਾ, ਜਿਹੜਾ ਅਸੀਂ ਕਰਮ ਬੋਨੇ ਆ ਜਾਂ ਜਿਹੜਾ ਅਸੀਂ ਕਰਮ ਕਰਦੇ ਆ, ਇਹਨੇ ਸਾਨੂੰ ਅੱਗੇ ਫਲ ਦੇਣਾ ਹੈ। ਕਲਯੁਗ ਦਾ ਸਮਾਂ ਚੱਲਦਾ ਹੈ, ਜਿਸ ਤਰ੍ਹਾਂ ਅਸੀਂ ਫਾਸਟ ਹਾਂ, ਤਾਂ ਕਰਮ ਵੀ ਸਾਡੇ, ਰੱਬ ਵੀ ਉਤਨੇ ਫਾਸਟ ਹੈ। ਜਿੱਦਾਂ ਦਾ ਅਸੀਂ ਕਰਦੇ ਹਾਂ, ਲਾਜ਼ਮੀ ਹੈ ਇਹ 24 ਘੰਟਿਆਂ ਦੇ ਵਿੱਚ ਉਹਦਾ ਫਲ ਸਾਨੂੰ ਮਿਲ ਜਾਂਦਾ ਹੈ। ਫਰਸ਼ ਤੋਂ ਅਰਸ਼ ਤੇ ਜ਼ਰੂਰ ਚੱਲ ਗਿਆ ਇਨਸਾਨ। ਅਤੇ ਬਾਰ-ਬਾਰ ਗੁਰਬਾਣੀ ਦੇ ਅੰਦਰ ਇਹ ਵੀ ਜ਼ਿਕਰ ਕੀਤਾ ਹੈ, ਪੰਛੀ ਹੈ ਕਿ ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੈ ਡਿਠਾ ਮਿਰਤਕੋ ਇਲ ਬੈਠੀ ਆਏ। ਸਾਲਸ ਰਾਏ ਜੌਹਰੀ ਨੂੰ ਕਹਿੰਦੇ ਨੇ, ਜੇ ਮੈਂ ਤੁਹਾਨੂੰ ਕਹਿ ਵੀ ਦਿੱਤਾ ਮੇਰਾ ਆਹ ਧਰਮ ਹੈ, ਤੁਸੀਂ ਮੇਰਾ ਪਹਿਰਾਵਾ ਵੇਖ ਕੇ ਧੋਖਾ ਖਾ ਜਾਣਾ ਹੈ।
ਕਿਉਂਕਿ ਮੈਂ ਧਰਮ ਦੇ ਮੁਤਾਬਕ ਉੱਦਾਂ ਦੀਆਂ ਗੱਲਾਂ ਕਰਨੀਆਂ ਨੇ, ਬੜੀਆਂ ਉਚਾਈ ਦੀਆਂ ਗੱਲਾਂ ਕਰਨੀਆਂ ਨੇ, ਪਰ ਮੇਰਾ ਧਿਆਨ ਉੱਥੇ ਰਹਿਣਾ ਕਿ ਤੁਹਾਨੂੰ ਕਦੋਂ ਤੁਹਾਡੇ ਨਾਲ ਫਰੇਬ ਕਰਾਂ ਅਤੇ ਕਦੋਂ ਤੁਹਾਨੂੰ ਮੈਂ ਲੁੱਟਾਂ। ਜ਼ਿਕਰ ਕੀਤਾ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ। ਹੁਣ ਇੱਲ ਇੱਕ ਪੰਛੀ ਹੈ, ਉਹਦੀ ਸਭ ਤੋਂ ਵੱਡੀ ਉਡਾਰੀ ਉਹਦੀ ਹੈ ਅਤੇ ਨਿਗਾਹ, ਉਹਦੀ ਨਜ਼ਰ ਇਤਨੀ ਤੇਜ਼ ਹੈ, ਜਿਤਨੀ ਉਚਾਈ ਹੋਵੇਗੀ ਅਤੇ ਉਹਦੀ ਨਿਗਾਹ, ਉਹਦੀ ਨਜ਼ਰ ਮੁਰਦਾਰ ਤੇ ਹੁੰਦੀ ਹੈ। ਕੋਈ ਮਰਿਆ ਹੋਇਆ ਜਾਨਵਰ ਹੋਵੇ, ਕੋਈ ਮਰਿਆ ਹੋਇਆ ਜੀਵ, ਉਹ ਧਰਤੀ ਤੇ ਵੇਖਦਾ ਹੈ ਕਿ ਕੋਈ ਮਿਲੇ। ਜਿੱਥੈ ਡਿਠਾ ਮਿਰਤਕੋ ਇੱਲ ਬੈਠੀ, ਜਿੱਥੇ ਪਿੰਜਰ ਦਿਸਿਆ ਉੱਥੇ ਆ ਜਾਂਦੀ ਹੈ। ਹੁਣ ਉਹਦੀ ਤਾਂ ਫਿਤਰਤ ਹੈ, ਉਹਦੀ ਤਾਂ ਆਦਤ ਹੈ, ਰੱਬ ਨੇ ਬਣਾਈ ਹੈ। ਕਿਹਨੂੰ ਕਹਿੰਦੇ ਨੇ? ਇਨਸਾਨ ਨੂੰ ਕਹਿੰਦੇ ਨੇ। ਧਰਮ ਦੇ ਮੁਤਾਬਕ ਚੱਲਿਆ, ਬੜੀ ਉਚਾਈ ਹੈ, ਹੋਣੀ ਚਾਹੀਦੀ ਹੈ। ਪਰ ਇਹ ਨਹੀਂ ਕਿ ਧਰਮ ਦੇ ਮੁਤਾਬਕ ਉੱਤੇ ਗਿਆ ਤੇ ਤੇਰੀ ਨਿਗਾਹ ਕਿੱਥੇ ਹੈ? ਉਸੇ ਮੁਰਦਾਰ ਤੇ ਹੀ ਹੈ। ਕਿ ਹੱਕ ਪਰਾਇਆ ਮਾਰਨਾ, ਕਿਸੇ ਦਾ ਹੱਕ ਮਾਰਨਾ, ਉਹੀ ਇੱਲ ਦੀ ਇਹ ਗੱਲ ਹੈ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਸਾਲਸ ਰਾਏ ਜੌਹਰੀ ਨੂੰ ਸਮਝਾ ਰਹੇ ਨੇ, ਜਿਤਨੀ ਉਚਾਈ ਸਾਲਸ ਰਾਏ ਤੁਹਾਡੀ ਹੈ ਨਾ, ਕੋਈ ਵਿਰਲੇ ਦੀ ਹੁੰਦੀ ਹੈ। ਤੁਹਾਡਾ ਲੋਕ ਬੜਾ ਅਦਬ ਸਤਿਕਾਰ ਕਰਦੇ ਨੇ ਅਤੇ ਤੁਹਾਨੂੰ ਰੱਬ ਦੇ ਵਾਂਗ ਪੂਜਦੇ ਨੇ। ਇੱਦਾਂ ਦੇ ਇਨਸਾਨ ਨੂੰ ਪੂਜਣਾ ਵੀ ਚਾਹੀਦਾ ਹੈ, ਕਿਉਂਕਿ ਤੁਸੀਂ ਬੜੇ ਧਰਮੀ ਬੰਦੇ ਹੋ। ਧਾਰਮਿਕ ਗੱਲ ਆਵੇ ਤਾਂ ਤੁਸੀਂ ਪਹਿਲਾਂ ਪਹੁੰਚਦੇ ਹੋ। ਇਹ ਨਹੀਂ ਕਿ ਸਾਡਾ ਧਰਮ ਨਹੀਂ ਹੈ। ਤਾਂ ਜਿੱਥੇ ਤੁਹਾਡੇ ਤੋਂ ਯੋਗਦਾਨ ਪਾਇਆ ਜਾਂਦਾ ਹੈ, ਤਨ ਕਰਕੇ, ਮਾਇਆ ਕਰਕੇ ਅਤੇ ਕੋਈ ਵਿਚਾਰ ਸਲਾਹ ਦੇਣੀ ਹੈ, ਤਾਂ ਨਾਲ ਦੀ ਨਾਲ ਤੁਸੀਂ ਪਹੁੰਚ ਜਾਂਦੇ, ਇਹ ਨਹੀਂ ਵੇਖਦੇ ਕਿ ਸਾਡਾ ਧਰਮ ਨਹੀਂ ਹੈ। ਤੇ ਤੁਹਾਡੇ ਸਿਰਫ ਇਹ ਹੁੰਦੀ ਹੈ ਕਿ ਉੱਥੇ ਜਾ ਕੇ ਮੈਂ ਖਿਦਮਤ ਕਰਾਂ, ਉੱਥੇ ਜਾ ਕੇ ਮੈਂ ਸੇਵਾ ਕਰਾਂ। ਅਤੇ ਤੁਹਾਡੀ ਸ਼ਿੱਦਤ ਨੂੰ ਵੇਖ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਅਸੀਂ ਤੁਹਾਡੇ ਨਗਰ ਦੇ ਵਿੱਚ ਆਏ ਹਾਂ ਇਤਨੀ ਦੂਰੋਂ ਚੱਲ ਕੇ, ਨਹੀਂ ਤਾਂ ਅਸੀਂ ਟਿਕਾਣਾ ਹੋਰ ਕਰਨਾ ਸੀ। ਸਾਲਸ ਰਾਏ ਜੌਹਰੀ ਸਿਰਫ ਤੇਰੇ ਕਰਕੇ। ਪਰ ਮੈਂ ਹੁਣ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਹੈਰਾਨਗੀ ਇਸ ਗੱਲ ਤੇ ਹੋ ਰਹੀ ਹੈ, ਸਾਲਸ ਰਾਏ ਜੌਹਰੀ, ਇਹ ਸਵਾਲ ਤੇਰੇ ਕੋਲ ਨਹੀਂ ਹੋਣੇ ਚਾਹੀਦੇ ਸੀ। ਹਾਂ, ਤੁਸੀਂ ਕੌਣ ਹੋ? ਤੁਹਾਡਾ ਸਵਾਲ ਜਵਾਬ ਹੈ। ਤੁਹਾਡਾ ਨਾਂ ਕੀ ਹੈ? ਤੁਹਾਡਾ ਸਵਾਲ ਜਵਾਬ, ਇਹ ਸਹੀ ਹੈ। ਪਰ ਇਹ ਨਹੀਂ ਹੈ ਕਿ ਤੁਹਾਡਾ ਧਰਮ ਭੇਖ, ਤਾਂ ਭੇਖ ਜਿਹੜਾ ਹੈ ਰੱਬ ਨੇ ਬਣਾਇਆ ਹੈ, ਤਾਂ ਉਹ ਇਨਸਾਨੀਅਤ ਦਾ ਭੇਖ ਹੈ ਤੇ ਬਾਅਦ ਦੇ ਵਿੱਚ ਆ ਕੇ ਧਰਮ ਦੇ ਵਿੱਚ ਤਬਦੀਲ ਤਾਂ ਹੁੰਦਾ ਕਿ ਬੰਦਾ ਬੰਦਾ ਬਣੇ, ਇਨਸਾਨੀਅਤ ਇਹਦੇ ਕੋਲ ਆਵੇ, ਤਾਂ ਧਰਮ ਅਪਣਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਉਹਨਾਂ ਨੇ ਇਨਸਾਨੀਅਤ ਪੈਦਾ ਕੀਤੀ ਹੈ, ਸਰਬ ਸਾਂਝੀਵਾਲਤਾ, ਕਿ ਇਨਸਾਨ ਬਣੇ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜੌਹਰੀ ਨੂੰ ਸਮਝਾ ਰਹੇ ਨੇ ਅਤੇ ਜੌਹਰੀ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਹੈ, ਇੱਕੋ ਹੀ ਤਰਲਾ ਕਰ ਰਿਹਾ ਕਿ ਹੁਣ ਮੇਰੇ ਤੇ ਰਹਿਮਤ ਕਰੋ। ਤਾਂ ਹੁਣ ਸਤਿਗੁਰਾਂ ਨੇ ਸ਼ਬਦ ਉਚਾਰੇ ਹੈ, ਤਾਂ ਉਹਨੂੰ ਕਹਿੰਦਾ ਸਤਿਗੁਰੂ ਮੈਨੂੰ ਰਿਪੀਟ ਕਰਾਓ, ਮੈਨੂੰ ਯਾਦ ਕਰਾਓ ਕਿ ਮੈਂ ਆਪਣੇ ਇਹ ਇੱਕ ਤਾਂ ਹੁੰਦਾ ਲਿਖਣਾ ਕਿ ਲਿਖ ਕੇ ਮੈਂ ਯਾਦ ਕਰਾਂ, ਉਹ ਕਹਿੰਦਾ ਲਿਖ ਕੇ ਨਹੀਂ, ਜਿਵੇਂ ਤੁਸੀਂ ਪੜ੍ਹੋ ਤੇ ਮੈਂ ਉਹਨੂੰ ਯਾਦ ਕਰਾਂ, ਜ਼ਬਾਨੀ ਮੇਰੇ ਯਾਦ ਆਵੇ। ਅਤੇ ਇਤਨੀ ਮੰਨ ਲਓ ਪਿਆਰ ਹੈ ਉਹਦਾ ਕਿ ਮੈਂ ਯਾਦ ਕਰਾਂ, ਸਤਿਗੁਰੂ ਤੁਸੀਂ ਯਾਦ ਕਰਵਾ ਕੇ ਜਾਓ। ਇੱਕ ਵਾਰ ਪੜ੍ਹਿਆ ਸੀ, ਦੁਬਾਰਾ ਫਿਰ ਸਤਿਗੁਰੂ ਪੜ੍ਹਨਗੇ, ਮੰਨ ਲਓ ਰਿਪੀਟ ਕਰਨਗੇ, ਉਹਨੂੰ ਯਾਦ ਕਰਾਉਣਗੇ। ਅਤੇ ਹੋਰ ਵੀ ਇਹਨੇ ਤਰਲੇ ਕਰਨੇ ਨੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚੋਂ, ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।